ਜਿਹੜੀ ਆਪਣੀ ਨੰਗਲ ਸਪਰੋੜ ਰੱਤੀ ਕਬੂਤਰੀ ਨੇ 3 ਕਿ 3.5 ਘੰਟੇ ਦੀ 80 ਕਬੂਤਰਾਂ ਚੋਂ ਵਿੱਥ ਪਾਈ ਸੀ ਹਨਾ, ਉਹ ਇਹਦੀ ਧੀ ਦੀ ਧੀ ਸੀ। ਜਿੱਦਾਂ Kabootar ਆਪਾਂ ਕੱਢਦੇ ਆ, ਠੀਕ ਆ, ਵੀ ਕਬੂਤਰਾਂ ਦੇ ਕਈ ਉੜਦੇ ਉੜਦੇ ਪਹਿਲਾਂ ਬਹੁਤ ਉੜਦੇ ਆ ਹਨਾ, ਬਾਅਦ ਚੋਂ ਇੱਕ ਯਕਦਮ ਹੀ ਘਟ ਜਾਂਦੇ Kabootar, ਵੀ ਪਰਾਂ ਚੋਂ ਫਰ ਫਰ ਦੀ ਆਵਾਜ਼ ਆਉਣ ਲੱਗ ਪੈਂਦੀ ਆ, ਫੁੱਲ ਕੇ ਜੀ ਬੈਠੇ ਰਹਿੰਦੇ ਆ ਨਾ। ਪਰ ਮੈਨੂੰ ਜੋ ਚਾਹੀਦਾ ਸੀ Kabootar 'ਚ ਬੱਚੇ 'ਚ, ਉਹ ਹਰਕਤਾਂ ਸਾਰੀਆਂ ਕਬੂਤਰੀ ਨੇ ਕੱਢਤੀਆਂ। ਜੋ ਸੋਚ ਕੇ ਮੈਂ ਜੋੜਾ ਲਾਇਆ ਸੀ ਨਾ, ਉਹ ਤੇ 100%। ਇਹ ਬਾਈ ਇਹ Kabootar ਉੱਦਾਂ ਹੈਗੇ, ਇਹ ਵਿੱਚੋਂ ਮਤਲਬ ਜਿਹੜੇ ਗੁਰਦੇਵ ਵਾਲੇ ਕਬੂਤਰਾਂ 'ਚੋਂ ਮਿਕਸ ਆ ਸਾਰੇ ਆਪਣੇ, ਇਹ ਵੀ ਗੁਰਦੇਵ ਵਾਲੇ।
ਹਾਂਜੀ।
ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਆਇਓ ਬਾਬਿਓ, ਕਰਦੇ ਆ ਇਹਦੀ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਤੋਂ ਪਹਿਲਾਂ ਬਾਬਿਓ, ਮੀਂਹ ਅੱਜ ਫਿਰ ਸਿਰਾ ਕਰਾ ਗਿਆ ਹਨਾ, ਮੀਂਹ ਬਹੁਤ ਪਿਆ ਤੇ Kabootar ਉੱਪਰ ਢੱਕ ਗਿਆ ਸੀ ਮੈਂ ਆ ਕੇ, ਠੀਕ ਆ। ਤੇ ਆ ਜਿਹੜੀਆਂ ਜਗਲੇ ਜੁਗਲੇ ਜਿਹੇ ਰਹਿੰਦੇ ਰੰਗ ਕਰਾਉਣ ਵਾਲੇ ਹਨਾ, ਇਹ ਵੀ ਰੰਗ ਕਰਾਉਂਦੇ ਆ। ਤੇ ਉੱਦਾਂ ਹੁਣ ਗੱਲਬਾਤ ਲੱਗਣ ਲੱਗ ਪਈ ਆ ਰੰਗ ਦੇ ਵਿੱਚ ਹਨਾ। ਬਾਕੀ ਜਦੋਂ ਆ ਜੰਗਲੇ ਜੁਗਲੇ ਜਿਹੇ ਹੋ ਜੂਗੇ ਨਾ, ਜਿਹੜੀਆਂ ਜਾਲੀਆਂ ਜੂਲੀਆਂ, ਫੇਰ ਬਾਹਲਾ ਉੱਠਣਾ ਬਾਈ। ਜਦੋਂ ਗ੍ਰੇ ਰੰਗ ਆਪਾਂ ਕਰਾਤਾ, ਜਿੱਦਾਂ ਉਹ ਉੱਪਰ ਬਨੇਰੇ ਤੇ ਹੋਇਆ ਨਾ ਫੱਟੀ ਜੀ ਤੇ, ਉੱਦਾਂ ਦੇ ਤੇ ਨੰਬਰ ਪਲੇਟ ਆਪਾਂ ਜਿੱਦਾਂ ਨਾਂ ਦੀਆਂ ਨਾ ਨੇਮ ਪਲੇਟਾਂ ਬਣਾਉਣੀਆਂ ਇੱਧਰਲੀ ਸਾਈਡ ਤੇ ਵੀ ਸਾਰੀਆਂ, ਇੱਧਰ ਵੀ। ਤੇ ਉੱਪਰ ਜਿੱਦਾਂ ਡਿਜੀਟਲ ਹੁੰਦਾ, ਜਿੱਦਾਂ ਵਿੱਚ ਉੱਤੇ ਲਿਖਿਆ ਆਊਗਾ, ਵਿੱਚ ਚੱਲਦਾ ਹੋਇਆ ਕਰੂਗਾ, ਲਾਈਟਾਂ ਲੂਟਾਂ ਜਿਹੀਆਂ ਜਿਹੜੇ ਹੁੰਦੇ, ਮੈਨੂੰ ਪਤਾ ਨਹੀਂ ਹੁਣ ਉਹਨੂੰ ਕੀ ਕਹਿੰਦੇ ਆ ਹਨਾ। ਤੇ ਉਹ ਵੀ ਉੱਤੇ ਬਾਬੇ ਲਵਾ ਦਿਆਂਗੇ ਹਨਾ, ਲਿਆ ਕੇ ਬਣਾ ਕੇ, ਜੋ ਵੀ ਸੱਪ ਸੁੱਪੜਾ ਹੋਊਗਾ ਬਣਾ ਲਿਆਵਾਂਗੇ, ਮੈਨੂੰ ਨਾਂ ਨਹੀਂ ਪਤਾ ਉਹਦਾ ਕੀ ਕਹਿੰਦੇ ਉਹਨੂੰ ਕੀ ਨਹੀਂ। ਤੇ ਆਇਓ ਬਾਬੇ, ਪਹਿਲਾਂ ਵੀਡੀਓ ਸ਼ੁਰੂ ਕਰੀਏ, ਕਬੂਤਰਾਂ ਨੂੰ ਉਡਾਈਏ। ਟਾਈਮ ਹੋ ਗਿਆ 11:30 ਵਜੇ ਦਾ ਤੇ ਉਡਾਉਣੇ ਤਾਂ ਹੈਗੇ, ਨਾਗਾ ਪਾਉਣਾ ਨਹੀਂ, ਮੀਂਹ ਪਹਿਲਾਂ ਪੈ ਹਟਿਆ ਤੇ ਹੁਣ Kabootar ਉਡਾਉਂਦੇ ਆ ਪਹਿਲਾਂ। ਆਇਓ ਫੇਰ ਬਾਬੇ, ਮਿਲਦੇ ਆ Kabootar ਉਡਾ। ਤੇ ਲਓ ਬਾਬੇ, ਕਬੂਤਰਾਂ ਚ ਆ ਗਏ ਤੇ ਲਿਆਓ Kabootar ਉਡਾਈਏ। ਆ ਜਾ ਚੀਨੇ ਚੀਨੇ ਚੀਨੇ, ਕਿੱਧਰ ਗਿਆ ਆਪਣਾ ਦੂਜਾ ਮੋਟਾ? ਮੋਟਾ ਤੂੰ ਆ ਇੱਧਰ ਯਾਰ, ਤੇਰੀ ਰੀਲ ਬਣਾਉਂਦੇ ਆ ਅੱਜ। ਨਾਲੇ ਹਜਮ ਹੁਜਮ ਕਰ ਗਏ ਆ, ਸ਼ਾਮਾਂ ਦਾ ਟਾਈਮ ਕਰਕੇ ਆਉਣਗੇ। ਦਾਣੇ ਦੂਣੇ ਬਾਬੇ ਐਨ ਪੂਰੇ ਸਹੀ ਆ ਹਨਾ। ਕਿ ਚੱਲ ਫੇ ਮੋਟੂ। ਲਓ ਵੀ ਮੋਟੂ ਵੀ ਗਿਆ ਤੇ ਹੁਣ ਵਾਰੀ ਹੈਗੀ ਆ ਬਾਬਿਓ, ਬਾਬਿਓ ਕਿਹਦੀ ਆਈ ਵਾਰੀ? ਆਹ ਫੜਦੇ, ਆਹ ਫੜਦੇ ਚੀਨਾ। ਆ ਜਾ ਵੀ ਚੀਨੇ। ਲੋ ਬਾਬਿਓ, ਗਿਆ ਚੀਨਾ ਵੀ। ਮੈਂ ਬਾਕੀ ਵੀ ਉਡਾ ਲਵਾਂ ਬਾਬਿਓ, ਉਡਾ ਕੇ ਮਿਲਦੇ ਆ ਹਨਾ। ਇੱਕੋ ਹੀ ਬੱਚਾ ਰੈਡੀ ਹੋਇਆ ਸੀ ਬੜਲੇ ਵਾਲੀ ਦਾ, ਚੱਕ ਕੇ ਮੈਂ ਜਾਲ ਚ ਪਾਤਾ, ਠੀਕ ਆ। ਇਹਨੂੰ ਹੁਣ 5-7 ਦਿਨ ਇੱਦਾਂ ਹੀ ਜਾਲ ਚ ਪਾਵਾਂਗੇ, ਫੇਰ ਇਹਨੂੰ ਛਤਰੀ ਤੇ ਖੁੱਲ੍ਹਾ ਛੱਡਣਾ ਸ਼ੁਰੂ ਕਰ ਦਾਂਗੇ। ਛਤਰੀ ਸਾਹਮਣੇ ਲਾਈ ਆ ਇਹਦੇ, ਛਤਰੀਆਂ ਵੀ ਨਵਾਂ ਬਣਾਉਣਾ ਕੱਪੜਾ ਬਾਬੇ, ਇਹਦੇ ਨਾਲ ਦਾ ਹੀ ਬਣਾਉਣਾ, ਮਤਲਬ ਇਹੀ ਰੰਗ ਦਾ, ਸੇਮ ਟੂ ਸੇਮ ਹੀ ਬਣਾ ਲੈਣੀ ਫੇਰ ਛਤਰੀ ਆਪਾਂ, ਪਰ ਵਧੀਆ ਕੱਪੜਾ ਲਵਾਂਗੇ ਜਿਹਦਾ ਰੰਗ ਨਾ ਉੱਡੇ। ਤੇ Kabootar ਮੈਂ ਉਡਾਤੇ ਆ, ਠੀਕ ਆ। Kabootar ਬਾਬੇ ਉਹ ਉੱਚੇ, ਦੋ ਉੱਚੇ ਖੜੇ ਆ, ਉਹ ਫਿਰਦੇ ਮੋਟਾ ਤੇ ਚੀਨਾ, ਤੇ ਦੋ ਕੁ ਇੱਥੇ ਥੱਲੇ ਫਿਰਦੇ ਹੋਣੇ ਆ ਆਪਾਂ, ਇੱਕ ਆਹ ਫਿਰਦਾ, ਠੀਕ ਆ। ਤੇ ਰੱਤਾ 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 ਉਹ ਜਾਂਦਾ ਪਰਾਂ ਨੂੰ, ਰੱਤਾ ਉੱਧਰ ਫਿਰਦਾ।
ਤੇ ਲਓ ਬਾਬਿਓ, ਉਹ ਵੀ ਕੱਪੜਾ ਕੁਪੜਾ ਚੱਕਤਾ, ਖੁੱਡੇ ਮਾੜੇ ਜਿਹੇ ਸਲਾਬਾ ਜਿਹਾ ਚੱਕ ਹੋ ਜੇ ਧੁੱਪ ਦੇ ਨਾਲ, ਤੇ ਫੇਰ ਆ ਜਿਹੜੇ ਰੰਗ ਰੁੰਗ ਦਾ ਦੇਖਦੇ ਆ ਕਰਨਾ ਜਾਂ ਨਹੀਂ ਕਰਦੇ ਆ ਹਨਾ, ਅੱਜ ਜੇ ਮੂਡ ਬਣ ਗਿਆ ਤੇ। ਲਓ ਬਾਬਿਓ, ਟਾਈਮ ਹੋ ਗਿਆ 2:30 ਵਜੇ ਦਾ, 2:30 ਤੋਂ 3 ਵਜੇ ਚੱਲੇ ਹਨਾ। ਤੇ ਦੋ Kabootar ਬਹਿ ਗਏ, ਆਪਾਂ 11 ਕੁ ਵਜੇ ਛੱਡੇ ਸੀ ਹਨਾ, ਤੇ ਮੈਨੂੰ ਟਾਈਮ ਨਹੀਂ ਚੇਤਾ ਹੁਣ, 11 ਕੁ ਵਜੇ ਛੱਡੇ ਸੀਗੇ ਕਿਉਂਕਿ ਮੀਂਹ ਮੂੰਹ ਹਟ ਗਿਆ ਸੀ, ਫਿਰ ਬਾਅਦ ਚ ਮੈਂ ਕੱਢਤੇ ਸੀਗੇ। ਤੇ ਆਹ ਹੁਣ ਦੋ ਬਹਿ ਗਏ ਆ 2:30 ਵਜੇ ਤੇ ਦੋ ਉੜਦੇ ਆ ਬਈ, ਠੀਕ ਆ। ਉਹ ਉੱਚੇ ਹੀ ਖੜੇ ਆ, ਆਪਾਂ ਨੂੰ ਵੀ ਨਹੀਂ ਦੀਂਹਦੇ ਹੈਗੇ ਵੀ ਹੈਗੇ ਜਾਂ ਨਹੀਂ ਹੈਗੇ ਹੋਣਗੇ। ਮੌਸਮ ਹੋਰ ਤਰ੍ਹਾਂ ਦਾ ਹੋ ਗਿਆ ਉੱਤੇ ਗੰਦਾ ਜਿਹਾ ਹਨਾ, ਦਿਖਣੋਂ ਹਟ ਗਏ ਉੱਪਰੋਂ। ਤੇ ਆਹ ਬੱਚਾ ਬੜਦੇ ਵਾਲੀ ਦਾ ਵੀ ਮੈਂ ਪਾਇਆ ਹੋਇਆ ਉਹਦਾ, ਇਹਨੂੰ ਵੀ ਹੁਣ ਲਾਉਂਦੇ ਆ। Kabootar ਨਹੀਂ ਬਾਬੇ, ਆਹ ਉੜਦੇ ਬਾਬੇ, ਸ਼ੈਤਾਨ ਦਿਖ ਪਏ ਹੁਣ, ਇਹ ਇੱਧਰ ਗਏ ਆ ਫਿਰਦੇ ਬਾਬਿਓ। ਆਹ ਦੋਨੇ ਉੱਡੀ ਜਾਂਦੇ ਹੁਣ, ਨੀਵੇਂ ਆਏ ਆ ਹਨਾ, ਤੇ ਬਹਿ ਜੂਗੇ ਤਾਂ ਡੱਕ ਦਾਂਗੇ। ਆਹ ਫਿਰਦੇ ਦੋਨੇ ਹੀ, ਤੇ ਉਹ ਦੋ ਬਹਿ ਗਏ ਆ ਉੱਤੇ ਛਤਰੀ ਤੋਂ ਮਲਾਏ ਨਹੀਂ ਹਜੇ, 3 ਵਜੇ ਦਾ ਟਾਈਮ ਹੋ ਗਿਆ ਬੈਠਿਆਂ ਨੂੰ। ਹੁਣ ਇਹਨਾਂ ਨੂੰ ਆਪਾਂ ਗੁੜ ਦੇਣਾ ਇੱਕ ਵਾਰੀ, ਤੇ ਗੁੜ ਦੇ ਕੇ ਤੇ ਫਿਰ ਇਹਨਾਂ ਨੂੰ ਦਾਣਾ ਦੂਣਾ ਬਾਅਦ ਚ ਹੀ ਪਾਵਾਂਗੇ, ਪਾਣੀ ਪੂਣੀ ਜਿੰਨਾ ਵੀ ਆ ਹਨਾ, ਜੋ ਵੀ ਕਰਨਾ। ਲਓ ਬਾਬੇ, ਕਣਕ ਕੁਣਕ ਧੋ ਲਈ, ਠੀਕ ਆ, ਧੋ ਕੇ ਸੁਕਾ ਵੀ ਲਈ। ਧੋ ਮੈਂ ਜ਼ਿਆਦਾ ਲਈ ਆ, ਠੀਕ ਆ, ਬਾਕੀ ਬਾਅਦ ਚ ਸੁਕਾ ਦਾਂਗੇ, ਪਹਿਲਾਂ ਜਿੰਨੀ ਕੁ ਪਾਉਣੀ ਆ ਉਨੀ ਕੁ ਸੁੱਕ ਜਵੇ ਹਨਾ। ਤੇ ਬਾਕੀ ਉਹ ਮੈਂ ਅੱਧੀ ਕੁ ਬਾਲਟੀ ਧੋ ਲਈ ਸੀ, ਉਹ 20 ਲੀਟਰ ਵਾਲੀ ਬਾਲਟੀ ਆ, ਅੱਧੀ ਕੁ ਧੋਤੀ ਸੀ, ਅੱਧੀ ਸੁਕਾ ਲਈ ਆ ਤੇ ਅੱਧੀ ਉਹਦੇ ਚ ਪਈ ਆ ਹਨਾ, ਥੋੜ੍ਹੀ ਜਿਹੀ ਪਈ ਹੋਣੀ, ਮਤਲਬ ਬਾਲਟੀ ਦਾ ਚੌਥਾ ਹਿੱਸਾ ਪਿਆ, ਇੱਕ ਹਿੱਸਾ ਮੈਂ ਇਹ 'ਚ ਪਾ ਲਿਆ ਤੇ ਉਹ ਭਰ ਕੇ ਲਿਆਂਦੀਆਂ ਸੀ ਬਾਲਟੀਆਂ ਦੋ ਕੁ ਦਾਣਿਆਂ ਦੀਆਂ। ਤੇ ਲਓ ਬਾਬਿਓ, ਕਰੀਏ ਗੱਲਾਂ ਬਾਤਾਂ, ਤੁਹਾਡੇ ਕਮੈਂਟਾਂ ਦੇ ਜਵਾਬ, ਅੱਜ ਕਮੈਂਟ ਪੜ੍ਹਨੇ ਆ ਤੇ ਕਮੈਂਟਾਂ ਦੇ ਜਵਾਬ ਵੀ ਦਈਏ। ਤੇ Kabootar ਬਹਿ ਗਿਆ ਸੀ, ਪਾਣੀ ਪੂਣੀ ਤੇ ਮੈਂ ਛੱਡਤੇ ਸੀ ਗੁੜ ਗੁੜ ਦੇ ਕੇ ਹਨਾ। ਇੱਕ ਆ ਚੀਨਾ Kabootar ਹੀ ਬੈਠਾ ਆਪਣਾ, ਠੀਕ ਆ, ਤੇ ਇੱਕ ਆਹ ਡੱਬਾ ਰੱਤਾ ਤੇ ਆਹ ਚੀਨਾ ਬੱਚਾ, ਠੀਕ ਆ, ਇਹ ਬਹਿ ਬੂ ਗਏ। ਤੇ ਹੁਣ ਇਹ ਇੱਕ ਦੋ ਬੱਚੇ ਮੈਂ ਜਿਹੜਾ ਪਾਉਣਾ, ਆਪਾਂ ਬੜਦੇ ਵਾਲੀ ਦਾ ਬੱਚਾ ਕੱਢਦੇ ਆ, ਕਲੀਆਂ ਵਾਲੀ ਬਾਜੀ ਵੀ ਛੱਡਾਂਗੇ ਨਾ ਕੋਈ ਨਾ ਕੋਈ, ਤੇ ਉਹਦਾ ਪ੍ਰੋਪਰ ਆਪਾਂ ਬਦਾਮਾਂ ਬਦੂਮਾਂ ਤੇ ਹੁਣੇ ਹੀ ਕਰ ਲੈਣਾ ਨਾ, ਬਦਾਮਾਂ ਬਦੂਮਾਂ ਤੇ ਸ਼ੁਰੂ ਕਰ ਲੈਣਾ ਤੇ ਬਦਾਮਾਂ ਦੇ Kabootar ਨੂੰ ਉਡਾਵਾਂਗੇ ਤੇ ਨਾਲ ਦਾਣੇ ਦੂਣੇ ਤੇ ਚਲੋ ਜਿਹੜੇ ਪਾਉਣੇ ਉਹ ਪਾਉਣੇ ਹੀ ਆ। ਤੇ ਹੁਣ ਪਾਣੀ ਵਾਲੀਆਂ ਬਿੱਠਾਂ ਜਿੰਨੀਆਂ ਹੁੰਦੀਆਂ ਸੀ ਉਹ ਘਟ ਗਈਆਂ, ਦੇਖ ਲਓ ਹਨਾ, ਸੁੱਕਾ ਖੁੱਡਾ ਬਿਲਕੁਲ, ਨਹੀਂ ਤਾਂ ਪਾਣੀ ਵਾਲੀਆਂ ਬਿੱਠਾਂ ਹੁੰਦੀਆਂ ਹੀ ਹੁੰਦੀਆਂ ਖੁੱਡੇ 'ਚ। ਚਲੋ ਪਰਮਾਤਮਾ ਦੀ ਕਿਰਪਾ ਨਾਲ ਇੰਨਾ ਕੁ ਰਹਿੰਦੀ ਰਵੇ, ਜਿੱਦਣ ਇਹਨਾਂ ਦੀ ਸਿਫਤ ਕਰੀਏ ਨਾ ਕੋਈ ਨਾ ਕੋਈ ਢਿੱਲਾ ਮੱਠਾ ਹੋ ਜਾਂਦਾ। ਹੁਣ ਇਹਨਾਂ ਦੀ ਸਿਫਤ ਨਹੀਂ ਕਰਿਆ ਕਰਨੀ, ਐਦਾਂ ਹੀ ਠੀਕ ਆ। ਤੇ ਮਾਦੀਆਂ ਆਪਣੀਆਂ ਚਾਰ ਪੰਜ ਘੁੰਮੀਆਂ ਵੀ ਆ, ਤੁਹਾਨੂੰ ਮੈਂ ਦਿਖਾਉਂਦਾ ਨਹੀਂ ਰੋਜ਼ ਵੀਡੀਓ 'ਚ ਹਨਾ, ਵੀ ਚਲੋ ਇਹ ਚੀਜ਼ ਕੱਲ੍ਹ ਹੀ ਹਨਾ, ਵੀ ਮਤਲਬ ਕਈ ਵੇਲੇ ਬੰਦੇ ਤੇ ਹੁੰਦਾ ਯਾਰ ਸ਼ੌਂਕ ਨਾਲ ਵੀ ਆਹ ਜਾਨਵਰ ਦੇਖਿਆ ਹੁੰਦਾ ਆਪਣੇ ਖੁੱਡੇ 'ਚ, ਤੇ ਉਹ ਕਈ ਵੇਲੇ ਵਿੰਗਾ ਵੀ ਤੁਹਾਡਾ ਵੀ ਦਿਲ ਟੁੱਟਦਾ, ਇਸ ਕਰਕੇ ਮੈਂ ਕਬੂਤਰੀਆਂ ਨਹੀਂ ਦਿਖਾਉਂਦਾ। ਸੈੱਟ ਹੋ ਗਈਆਂ, ਬਿਲਕੁਲ ਸਹੀ ਕਰ ਲਈਆਂ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਜਿਹੜੀਆਂ ਵਿੰਗੀਆਂ ਹੋਈਆਂ ਸੀ ਨਾ, ਮੈਂ ਦਿਖਾ ਦਿੰਦਾ ਅੱਜ ਵੀਡੀਓ ਦੇ ਵਿੱਚ, ਦੇਖ ਵੀ ਲਿਓ, ਆਪਣੀਆਂ ਸਿੱਧੀਆਂ ਹੋ ਗਈਆਂ ਜਿਹੜੀਆਂ ਵਿੰਗੀਆਂ ਹੋਈਆਂ ਸੀ ਚਾਰ ਪੰਜ ਮਾਦੀਆਂ, ਤੇ ਬਾਕੀ ਸੈੱਟ ਆ ਹਜੇ ਤੱਕ। ਤੇ ਅੱਜ ਸਪਰੇਅ ਕਰਨੀ ਆ, ਹੁਣ ਸਪਰੇਅ ਵੀ ਕਰਦੇ ਆ, ਸਫਾਈ ਸਫੂਈ ਕਰਨ ਵਾਲੀ, ਅੱਜ ਮੀਂਹ ਮੂੰਹ ਪਿਆ ਹਨਾ। ਤੇ ਆ ਸਾਰੀਆਂ ਕਬੂਤਰੀਆਂ ਠੀਕ ਆ ਬਾਕੀ ਦੀਆਂ ਤਕਰੀਬਨ ਹੀ ਹਜੇ ਹਨਾ, ਆਹ ਜਿੰਨੀਆਂ ਵੀ ਆ। ਇੱਥੇ ਪਾਣੀ ਜ਼ਰੂਰ ਪਿਆ ਅੱਜ ਮੀਂਹ ਦਾ ਨਾ, ਸਵੇਰੇ ਪਾਣੀ ਪਿਆ ਉੱਥੋਂ, ਤੇ ਕੋਈ ਨਹੀਂ, ਮਿੱਟੀ ਆ ਚੂਸ ਗਈ ਪਾਣੀ, ਮਾੜੀਆਂ ਜਿਹੀਆਂ ਛਿੱਟਾਂ ਹੀ ਪਈਆਂ, ਜ਼ਿਆਦਾ ਨਹੀਂ, ਕੈਮਰੇ ਕੋਲ ਜ਼ਿਆਦਾ। ਇਹਦਾ ਖੁੱਡਾ ਵੀ ਸਾਫ਼ ਕਰਨ ਵਾਲਾ ਹੋਇਆ, ਖੁੱਡਾ ਛੋਟਾ ਨਾ, ਤੇ ਮਾਦੀਆਂ ਤਾਂ ਥੋੜ੍ਹੀਆਂ ਹੀ ਆ, ਮਤਲਬ 15 ਕੁ ਹੋਣੀਆਂ ਇਹਦੇ ਵਿੱਚ ਹਨਾ ਸਿਰਫ।
ਪਰ ਗੰਦ ਤਾਂ ਚਲੋ ਪਾਉਣਾ ਹੀ ਆ, ਇਹਨਾਂ ਦਾ ਕੰਮ ਹੀ ਆ ਨਾ। ਪਾਣੀ ਵਾਲੀਆਂ ਬਿੱਠਾਂ ਬੁੱਠਾਂ ਮਾਰਦੀਆਂ ਸੀ ਤੇ ਉਹ ਹੁਣ ਤਕਰੀਬਨ ਕੋਈ 80% ਕੁ ਫਰਕ ਆ। ਅੱਜ ਫੇਰ ਇਹਨਾਂ ਨੂੰ ਦਵਾਈ ਦੇਵਾਂਗੇ, ਕੱਲ੍ਹ ਤੱਕ 100% ਹੀ ਸਹੀ ਹੋ ਜਾਣਗੀਆਂ ਇਹ। ਚਲੋ ਬਾਬਿਓ, ਦਾਣਾ ਦੂਣਾ ਪਾਈਏ। ਤੇ ਇੱਧਰ ਵੀ ਬੜਲੇ ਵਾਲੀ ਦਾ ਬੱਚਾ ਮੈਂ ਫੇਰ ਛੱਡਤਾ, ਇਹਨਾਂ ਨੂੰ ਵੀ ਦਾਣਾ ਦੂਣਾ ਪਾਤਾ ਹੀ, ਖਿਲਾਰ ਦਿੱਤਾ ਇਹਨਾਂ ਨੇ ਚੰਗਾ ਟਰੇ 'ਚੋਂ ਹਨਾ। ਆਹ ਬੈਠਾ ਬੱਚਾ ਬੜਲੇ ਵਾਲੀ ਦਾ, ਇਹਨੂੰ ਕੱਢੀਏ, ਵੱਡਾ ਹੋ ਜਾਣਾ ਵਾ, ਲੱਗਣਾ ਨਹੀਂ ਢਾਂਗੀ ਤੇ ਹਨਾ। ਅੱਜ ਬਿਠਾਇਆ, ਕੱਲ੍ਹ ਵੀ ਬਿਠਾਵਾਂਗੇ, ਪਰਸੋਂ ਵੀ ਬਿਠਾਵਾਂਗੇ, 3-4 ਦਿਨ ਇਹਨੇ ਘਰ ਦੇਖ ਲਿਆ, ਫੇਰ ਇਹਨੂੰ ਢਾਂਗੀ ਤੇ ਬਿਠਾਉਣਾ ਸ਼ੁਰੂ ਕਰ ਦਾਂਗੇ। ਤੇ ਆਹ Kabootar ਐਤਕੀ ਜੋੜੇ ਦੇ ਬੱਚੇ ਆਪਾਂ ਲੈਣੇ ਆ, ਜੋ ਮਰਜ਼ੀ ਹੋ ਜੇ। ਇਹਨਾਂ ਤੇ ਵੀ ਹੁਣ ਟ੍ਰੀਟਮੈਂਟ ਕਰੀਏ ਸ਼ੁਰੂ, ਤੇ ਉਹ ਵੀ ਤੁਹਾਨੂੰ ਦੱਸੂਗਾ ਕਿਹੜੀ ਦਵਾਈ ਦੇਣੀ ਆ, ਜਿੰਨਾ ਆਂਡੇ ਜਿਹੜੇ ਕੱਚੇ ਲਾਉਂਦੀਆਂ ਪਿੱਲੇ ਉਹ ਕਿੱਦਾਂ ਸੈੱਟ ਹੁੰਦੇ ਹਨਾ। ਉਹ ਵੀ ਆਪਾਂ ਅਗਲੀ ਵੀਡੀਓ ਇੱਕ ਦੋ ਵੀਡੀਓ ਛੱਡ ਕੇ ਉਹ 'ਚ ਵੀ ਬਣਾ ਦਿਆਂਗੇ, ਠੀਕ ਆ। ਤੇ ਜੋੜੇ ਬਾਈ ਕਹਿੰਦੇ ਵੀ ਬਾਈ ਦਿਖਾ ਦਿਆ ਕਰ ਲਾਗੇ ਕਰਕੇ। ਆਹ ਲਓ ਜੋੜਾ ਦੇਖ ਲਓ ਬਾਈ, ਆਹ ਲਾਲ ਚੀਨਾ Kabootar ਆ ਤੇ ਆਹ ਕਾਲੀ ਚੀਨੀ ਮਾਦੀ ਲੱਗੀ ਨਾ। ਤੇ ਆਹ ਚੱਕੋ ਬਾਬਿਓ। ਤੇ ਜਿਹੜੀ ਆਪਣੀ ਬੜਲੇ ਵਾਲੀ ਆ, ਜਿਹੜਾ ਉਹਨਾਂ ਦਾ ਉਹਦਾ ਬੜਲੇ ਵਾਲੀ ਦਾ ਜਿਹੜਾ ਪਿਓ ਆ, ਉਹ ਇਹਨਾਂ ਦਾ ਪੁੱਤ ਆ, ਆਹ ਜੋੜੇ ਦਾ, ਠੀਕ ਆ। ਕਰ ਲਓ ਚੈੱਕ, ਝਾੜੇ ਝੂੜੇ ਪਏ ਆ Kabootar ਅਜੇ ਆਂਡਿਆਂ ਤੇ ਬੈਠਾ ਹਨਾ। ਤੇ ਆਹ ਮਾਦੀ ਆ, ਇਹ ਕੱਚੀ ਪੀਲੀ ਵਾਲੇ ਬੱਚੇ ਕੱਢਦਾ ਬਈ, ਇਹਦੀ ਆਪ ਵੀ ਕੱਚੀ ਪੀਲੀ ਅੱਖੀ ਆ, ਠੀਕ ਆ। ਘੇਰੇ ਘੂਰੇ ਬਹੁਤ ਸੋਹਣੇ ਆ ਨਾ। ਕੱਚੀਆਂ ਪੀਲੀਆਂ ਹੁੰਦੀਆਂ ਬਾਈ ਕਈ ਖੁੱਡਿਆਂ ਤੇ ਹੁੰਦੀਆਂ ਹਨਾ, ਪਰ ਬਾਈ ਜਿਹੜੀ ਘੇਰੇ ਬਣਨੇ ਚਾਹੀਦੇ ਆ, ਜਿਹੜੇ ਨਸਲ ਨੂੰ Kabootar ਪੈਣਾ ਬਾਈ, ਉਹ ਮੂੰਹੋਂ ਬੋਲ ਕੇ ਦੱਸ ਦਿੰਦਾ ਮੈਂ ਨਸਲ ਜੋਗਾ ਹੀ ਆ, ਠੀਕ ਆ। ਆਹ ਅੱਖ ਦੇ ਘੇਰੇ ਚੈੱਕ ਕੀਤੇ ਜਾਂਦੇ ਹੁੰਦੇ ਬਾਈ, ਇਹਨਾਂ ਦੇ ਘੇਰੇ ਚੈੱਕ ਕਰੋ ਅੱਖਾਂ ਦੇ ਤੁਸੀਂ, ਕਿੰਨੇ ਕਲੀਅਰ ਆ ਸਾਰੇ ਹੀ। ਕਾਲੇ ਡਿੱਲੇ ਦੇ ਨਾਲ ਇੱਕ ਇੱਕ ਘੇਰਾ ਬਣਦਾ ਨਾ ਹੋਰ ਕਾਲਾ ਜਿਹਾ ਛੋਟਾ ਜਿਹਾ ਬਾਈ, ਜਿੰਨਾ ਗੂੜਾ ਹੋਊਗਾ ਓਨਾ ਹੀ ਸਿਰਾ ਹੋਣਗੇ Kabootar, ਜਾਂਦੇ ਨਹੀਂ ਬਾਈ, ਲੋ ਨੂੰ ਵੀ ਬਾਹਲੇ ਮੱਚਦੇ ਇਹ Kabootar, ਠੀਕ ਆ। ਤੇ ਆਹ ਆਪਣਾ ਨੀਲਾ, ਇਹ ਵੀ ਝਾੜੇ ਝੂੜੇ ਪਿਆ ਹੀ ਆ ਹਜੇ, ਸ਼ਕਲ ਸ਼ੁਕਲ ਇਹਨਾਂ ਦੀ ਬਣਨੀ ਆ, ਤੇ ਝਾੜੇ ਪਏ ਕਰਕੇ ਵਾਲ ਵੂਲ ਝੜੇ ਆ ਇਹਨਾਂ ਦੇ ਪਰ ਪੁਰ ਸਾਰੇ ਹੀ ਹਨਾ। ਇਹ ਵੀ ਕੱਚੀ ਪੀਲੀ ਦਾ ਹੀ ਆ, ਇਹ ਵੀ ਅੱਖ ਚੈੱਕ ਕਰ ਲਓ। ਇਹ ਆਪਣੇ ਸਾਰੇ ਵੱਡੇ Kabootar ਹੀ ਆ ਬਾਈ ਹਨਾ। ਆਹ ਡੱਬੇ ਦਾ ਪਿਓ ਆ, ਇਹਨੂੰ ਸ਼ੁਰੂ ਤੋਂ ਹੀ ਆਦਤ ਆ ਬਾਈ ਇੱਕ ਆਂਡਾ ਥੱਲਿਓਂ ਕੱਢਣ ਦੀ ਹਨਾ। ਬਾਕੀ ਮਿੱਟੀ ਪਾਉਣੀ ਆ ਇਹਨਾਂ ਦੇ ਵਿੱਚ ਵੀ ਪਾਉਂਦੇ, ਆਂਡੇ ਖਰਾਬ ਨਾ ਹੋਊਗੇ ਹਨਾ। ਤੇ ਬੜਲੇ ਵਾਲੀ ਨੇ ਵੀ ਬਾਬੇ ਉਹ ਦੇਤਾ ਆਂਡਾ, ਆਹ ਬੜਲੇ ਵਾਲੀ ਦੀ Kabootar ਬੈਠਾ ਇਸ ਟਾਈਮ ਬੜਲੇ ਵਾਲੀ ਦਾ ਹਨਾ, ਤੇ ਇਹਨੇ ਵੀ ਆਂਡਾ ਦੇ ਦਿੱਤਾ ਅੱਜ। ਆਹ ਚੈੱਕ ਕਰੋ, ਜਿਹੜਾ ਬੜਲੇ ਵਾਲੀ ਨਾਲ Kabootar ਲੱਗਾ, ਆਹ ਬੜਲੇ ਵਾਲੀ ਆਪਣੀ, ਠੀਕ ਆ। ਤੇ ਉਹ ਇਹਨਾਂ ਦਾ ਪੱਠਾ ਪਿੱਛੇ, ਆਹ ਰਿਜ਼ਲਟ ਕੱਢਿਆ ਇਹਨਾਂ ਨੇ। ਪਰ ਮੈਨੂੰ ਜੋ ਚਾਹੀਦਾ ਸੀ Kabootar 'ਚ ਬੱਚੇ 'ਚ, ਉਹ ਹਰਕਤਾਂ ਸਾਰੀਆਂ ਕਬੂਤਰੀ ਨੇ ਕੱਢਤੀਆਂ। ਜੋ ਸੋਚ ਕੇ ਮੈਂ ਜੋੜਾ ਲਾਇਆ ਸੀ ਨਾ, ਉਹ ਤੇ 100% ਖਰੇ ਉਤਰੇ, ਮਤਲਬ ਵਧੀਆ ਜੋੜਾ ਬੱਚੇ ਕੱਢੇ ਇਹਨਾਂ ਨੇ। ਤੇ ਉਮੀਦ ਹੈ ਕਿ ਬੱਚਾ ਉੱਡੂਗਾ ਵੀ ਬਹੁਤ, ਇਹ ਤੁਹਾਨੂੰ ਮੈਂ ਦੱਸ ਦਿੰਦਾ, ਬੱਚਾ ਕੋੜਾ ਵੀ ਬਹੁਤ ਆ। ਤੁਹਾਨੂੰ ਹਫ਼ਤੇ ਦੇ ਵਿੱਚ ਵਿੱਚ ਦਿਖਾ ਦੇਣਾ ਆਪਾਂ ਬੱਚੇ ਦੀ ਡਾਰ ਇਹਦੀ ਨਿੱਕੇ ਜਿਹੇ ਦੀ ਹੋਈ। ਇਹਦੀ ਅੱਜ ਉਮਰ ਹੋ ਗਈ ਹੋਊਗੀ ਮੇਰੇ ਖਿਆਲ ਨਾਲ 25 26 ਕੁ ਦਿਨ ਜਾਂ 27 ਦਿਨ ਇੱਥੇ ਕੁ ਹੋਊਗੀ ਨਾ, ਮਹੀਨੇ ਦੇ ਅੰਦਰ ਅੰਦਰ ਹੀ ਆ, ਮਹੀਨੇ ਤੋਂ ਉੱਤੇ ਨਹੀਂ ਹੈਗਾ। 2-4 ਦਿਨ ਮੇਰੇ ਤੋਂ ਇੱਧਰ ਉੱਧਰ ਹੋਏ ਹੋਣਗੇ, ਚੇਤਾ ਨਹੀਂ ਹਨਾ, ਵੀ ਮਹੀਨੇ ਦੇ ਅੰਦਰ ਅੰਦਰ ਹੀ ਆ, ਮਹੀਨੇ ਕੁ ਦਾ ਬੱਚਾ ਆ, ਉੱਡਣ ਨੂੰ ਰੈਡੀ ਆ ਇਹ।
ਤੇ ਹਾਂਜੀ ਬਾਬੇ ਲੋ, ਵੱਡੇ Kabootar ਤੁਹਾਨੂੰ ਸ਼ੌਂਕ ਕਰਾਉਣਾ ਵੱਡੇ ਕਬੂਤਰਾਂ ਦਾ, ਤੇ ਜਿੰਨੇ ਵੀ ਵੱਡੇ Kabootar ਆਪਣੇ ਜਿਹੜੇ ਜੋੜੇ ਜੂੜੇ ਲਾਉਣ ਵਾਲੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਅੱਜ ਕਈ ਵੀਰਾਂ ਦਾ। ਤੇ ਬਾਕੀ ਕਮੈਂਟਾਂ ਦੇ ਜਵਾਬ ਪਹਿਲਾਂ ਦੇ ਲਈਏ ਹਨਾ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਬਾਈ ਜਿਹੜਾ ਉਹ ਦੂਜਾ ਕੈਲਸ਼ੀਅਮ ਆ, ਉਹਦੇ ਵਿੱਚ ਕੀ ਮਿਕਸ ਕੀਤਾ ਸੀ ਤੁਸੀਂ? ਬਾਈ ਮੈਂ ਦੱਸਿਆ, ਮਲਟੀ ਵਿਟਾਮਿਨ ਵਿਮਰਲ ਪਾਈ ਸੀ ਆਪਾਂ ਹਨਾ, ਤੇ ਉਹੋ ਹੀ ਵਰਤੀ ਸੀਗੀ ਹਨਾ। ਤੇ ਬਾਕੀ ਕਮੈਂਟਾਂ ਦੇ ਬਾਬੇ ਥੱਲੇ ਜਵਾਬ ਦਿੰਦਾ ਜਾ ਕੇ, ਉੱਤੇ ਹਵਾ ਬਹੁਤ ਚੱਲਦੀ ਆ, ਹੋਰ ਨਾ ਆਵਾਜ਼ ਨਾ ਕਲੀਅਰ ਆਵੇ। ਤੁਹਾਨੂੰ ਪਹਿਲਾਂ ਕਬੂਤਰਾਂ ਦੇ ਸ਼ੌਂਕ ਕਰਾ ਦਈਏ ਹਨਾ, ਸਾਰੇ ਵੱਡੇ ਕਬੂਤਰਾਂ ਦਾ। ਲਓ ਬਾਬਿਓ, Kabootar ਸ਼ੌਂਕ ਕਰਾਈਏ ਤੁਹਾਨੂੰ ਸਾਰਿਆਂ ਦਾ। ਤੇ ਆ ਬਾਈ ਆਪਣਾ ਵੱਡਾ Kabootar ਆ, ਠੀਕ ਆ, ਚੈੱਕ ਕਰ ਲਓ। ਅੱਖ ਤਾਂ ਉਹਦਾ ਇੱਕੋ ਜਿਹੀ ਹੁੰਦੀ, ਚਲੋ ਮੈਂ ਦੋਨੇ ਦਿਖਾ ਦਿੰਦਾ ਤੁਹਾਨੂੰ। ਤੇ ਆਹ ਇਹਦੇ ਪੱਲੇ ਆ, ਝਾੜੇ ਝੂੜੇ ਪਏ, ਲਾਸਟ ਕਲੀ ਤੇ ਆਇਆ ਹੋਇਆ। ਤੇ ਆਹ ਇਹਦੇ ਪੰਜੇ ਆ ਬਾਈ। ਪੰਜਿਆਂ ਤੋਂ ਮੇਨ ਬਾਈ ਇਦਾਂ ਨਹੀਂ ਕਿ ਕਈ ਬਾਈ ਕਹਿੰਦੇ ਵੀ ਇੱਕ ਬਾਈ ਦਾ ਸੱਚ ਕਮੈਂਟ ਆਇਆ, ਉਹਦਾ ਜਵਾਬ ਦੇ ਦਿੰਦਾ ਕਿ ਜੋੜ ਜੂੜ ਕਿੱਦਾਂ ਦਾ। ਬਾਈ ਇਹ ਇੱਦਾਂ ਦਾ ਉੱਦਾਂ ਕੋਈ ਏਡਾ ਸੀਨ ਹੁੰਦਾ ਨਹੀਂ ਹੈਗਾ। ਆਪਾਂ ਖੁੱਲੇ ਜੋੜਾਂ ਵਾਲੇ ਵੀ ਬੱਚੇ ਛੱਡੇ ਆ, ਬੱਚੇ ਕਢਾਏ ਵੀ ਆ, ਜਿੱਤਦੇ ਵੀ ਆ, ਬੰਦ ਜੋੜਾਂ ਵਾਲੇ ਵੀ ਜਿੱਤੇ ਹਨਾ। ਨਸਲ ਹੋਣੀ ਚਾਹੀਦੀ ਆ, ਜੋੜ ਜੂੜ ਕੋਈ ਨਹੀਂ ਮਾਇਨੇ ਰੱਖਦਾ, ਠੀਕ ਆ। ਬਾਕੀ ਚਲੋ ਜੇ ਹੁੰਦਾ ਵੀ ਆ ਇੱਕ, ਜੇ ਜੋੜਾ ਆਪਾਂ ਲਾਉਣਾ ਵੀ ਆ ਨਾ, ਹਮੇਸ਼ਾ ਤੋਂ ਹੀ ਲਾਉਣਾ ਹੁੰਦਾ। ਜੇ ਬੰਦ ਜੋੜ ਵਾਲੀ ਆ ਤੇ ਖੁੱਲੇ ਜੋੜ ਵਾਲਾ Kabootar ਲਾ ਦਿਓ, ਜੇ ਕਬੂਤਰੀ ਖੁੱਲੇ ਜੋੜ ਵਾਲੀ ਆ ਤੇ Kabootar ਬੰਦ ਜੋੜ ਵਾਲਾ ਲਾ ਲਓ ਹਨਾ। ਇੰਨਾ ਕੁ ਆਪਾਂ ਕਰ ਸਕਦੇ ਆ। ਆਹ ਜੋੜ ਹੁੰਦਾ ਆ, ਠੀਕ ਆ, ਆਹ ਚੀਜ਼ ਤੋਂ ਤੇ ਬੰਦ ਆ ਇਸ Kabootar ਦਾ, ਬਿਲਕੁਲ ਬੰਦ ਆ, ਜਿਹੜਾ ਤੁਸੀਂ ਜੋੜ ਕਹਿੰਦੇ ਹੀ ਆ ਨਾ। ਤੇ ਆਹ Kabootar ਬਾਈ ਜਿਹੜੀ ਆਪਣੀ ਨੰਗਲ ਸਪਰੋੜ ਰੱਤੀ ਕਬੂਤਰੀ ਨੇ 3 ਕੇ 3.5 ਘੰਟੇ ਦੀ 80 ਕਬੂਤਰਾਂ ਚੋਂ ਵਿੱਥ ਪਾਈ ਸੀ ਹਨਾ, ਉਹ ਇਹਦੀ ਧੀ ਦੀ ਧੀ ਸੀ ਆਹ Kabootar ਦੀ। ਆਹ ਜਿਹੜੇ Kabootar ਦੀ ਇਹਦੀ ਜਿਹੜੀ ਪੱਠੀ ਸੀਗੀ ਉਹਦੀ ਧੀ ਸੀ ਇਹ Kabootar ਦੀ ਹਨਾ। ਆਹ ਪੈਰ ਪਰ ਜਿਹੜੇ ਪੈਰ ਪੂਰ ਚੈੱਕ ਕਰ ਲਓ ਇਹਦੇ ਹਨਾ। ਤੇ ਆਹ ਜਿਹੜੇ ਬਾਈ ਸੋਨੀ ਚਚਰਾਲੀ ਵਾਲੇ ਬਾਈ ਦੇ ਹਨਾ, ਇਹ ਬਾਈ ਨੇ ਆਪ ਹੀ ਆਪਾਂ ਨੂੰ ਗਿਫਟ ਕੀਤਾ ਸੀ Kabootar. ਤੇ ਆਹ ਚੈੱਕ ਕਰੋ ਯਾਰ, ਜਿਹੜੇ ਬਾਈ ਦੇ ATM Kabootar ਸੀ ਸ਼ਾਇਦ ਉਹਨਾਂ ਚੋਂ ਹੀ ਆ ਹਨਾ। ਤੇ ਇਹ ਬੱਚੇ ਨੀਲੇ ਵੀ ਕੱਢਦਾ, ਕਾਲੇ ਚੀਨੇ ਵੀ ਕੱਢਦਾ, ਠੀਕ ਆ। ਹਰੇਕ ਝੋਲੀ 'ਚ ਮਤਲਬ ਇਹਨੇ ਜਿੰਨੀਆਂ ਵੀ ਝੋਲੀਆਂ ਕਰਾਈਆਂ, ਹਰੇਕ ਝੋਲੀ ਦਾ ਅਲੱਗ-ਅਲੱਗ ਬੱਚਾ ਹੀ ਨਿਕਲਣਾ। ਇਹ ਇੱਕ ਸੇਮ ਬੱਚਾ ਨਹੀਂ ਕੱਢਦਾ, ਇਹ ਨੀਲਾ ਵੀ ਕੱਢਦਾ, ਕਾਲਾ ਚੀਨਾ ਵੀ ਕੱਢਦਾ, ਰੱਤੇ ਵੀ ਕੱਢਦਾ, ਬੱਗੇ ਵੀ ਕੱਢਦਾ, ਜੌਂਸਰੇ ਜਿਹੇ ਵੀ ਕੱਢਦਾ, ਕਈ ਤਰ੍ਹਾਂ ਦੇ ਰੰਗ ਕੱਢਦਾ ਇਹ Kabootar ਆਪਣਾ। ਤੇ ਆਹ ਬਾਈ Kabootar ਆਪਣਾ ਜਿਹੜੀ ਆਪਣੀ ਸੰਗਤਪੁਰ ਬਾਜੀ ਜਿੱਤੀ ਸੀ ਉਹਦਾ ਭਰਾ ਸਕਾ ਬਾਈ।
ਇਹ ਬਾਈ ਇਹ Kabootar ਉੱਦਾਂ ਹੈਗੇ, ਇਹ ਵਿੱਚੋਂ ਮਤਲਬ ਜਿਹੜੇ ਗੁਰਦੇਵ ਵਾਲੇ ਕਬੂਤਰਾਂ 'ਚੋਂ ਮਿਕਸ ਆ ਸਾਰੇ ਆਪਣੇ। ਇਹ ਵੀ ਗੁਰਦੇਵ ਵਾਲੇ ਕਬੂਤਰਾਂ 'ਚੋਂ ਹੀ ਆ, ਜਿਹੜੀ ਇਹਦੀ ਮਾਂ ਸੀ ਸਗੀ ਨਾ, ਉਹ ਗੁਰਦੇਵ ਵਾਲੇ ਕਬੂਤਰਾਂ 'ਚੋਂ ਹੀ ਬਣੀ ਆ। ਆਹ ਇਹਦੇ ਪੰਜੇ ਪੁੰਜੇ ਚੈੱਕ ਕਰ ਲਓ, ਠੀਕ ਆ। ਤੇ ਪੱਲਾ ਇਹਦਾ ਖੋਲ ਕੇ ਦਿਖਾ ਦਿੰਦਾ। ਅਜੇ ਆਉਣ ਡਈ ਇੱਕ ਕਲੀ, ਮੈਨੂੰ ਲੱਗਦਾ ਇੱਥੋਂ ਝੜੀ ਆ ਨਾ, ਇੱਕ ਕਲੀ ਆਉਣ ਡਈ ਇਹਦੀ। ਆ ਵੀ ਟੁੱਟ ਕੇ ਦੁਬਾਰਾ ਆਊਗੀ ਤੇ ਇੱਕ ਕਲੀ ਹੋਰ ਆਉਣ ਡਈ ਤੇ ਇੱਕ ਇਹ ਵੀ ਝੜ ਕੇ ਆਉਣੀ ਆ। ਤਾਂ ਲਓ ਬਾਬਿਓ, ਅੱਜ ਇੰਨੇ Kabootar ਦਿਖਾ ਦਿੰਦੇ ਆ, ਬਾਕੀ Kabootar ਅਗਲੀ ਵੀਡੀਓ 'ਚ ਦਿਖਾਵਾਂਗੇ ਤੇ ਬਾਕੀ ਆਪਾਂ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ ਥੱਲੇ ਜਾ ਕੇ, ਹਨਾ। ਤੇ ਲਓ ਬਾਬਿਓ, ਗਰਮੀ ਨਾਲ ਇੱਦਾਂ ਹੀ ਭਿੱਜਿਆ ਭੁੱਜਿਆ ਕਿਉਂਕਿ ਧੁੱਪ ਆ ਉੱਤੇ, ਹੁਣ ਮੀਂਹ ਪੈ ਕੇ ਹਟਿਆ ਨਾ ਤੇ ਉਹਨਾਂ ਧੁੱਪ ਧੁੱਪ ਜੀ ਬਹੁਤ ਨਿਕਲੀ ਹੋਈ ਆ ਤੇ ਇੱਦਾਂ ਪਸੀਨੇ ਨਾਲ ਭਿੱਜੇ ਆ। ਤੇ ਆਪਾਂ ਕਿੱਥੇ ਬਾਬਿਓ, ਇਹ ਉਹ ਤਾਂ ਤੁਹਾਨੂੰ ਮੈਂ ਦੱਸ ਦਿੱਤਾ ਹਨਾ ਵੀ ਬਾਈ ਜਿਹੜੇ ਦਾ ਕਮੈਂਟ ਆਇਆ ਸੀਗਾ ਕਿ ਬਾਈ ਤੁਸੀਂ ਉਹ 'ਚ ਮਲਟੀਵਿਟਾਮਿਨ ਦੂਜਾ ਕੈਲਸ਼ੀਅਮ 'ਚ ਕੀ ਮਿਕਸ ਕੀਤਾ ਇਹਨਾਂ, ਉਹ ਮਲਟੀਵਿਟਾਮਿਨ ਮਿਨਰਲ ਸੀਗੀ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਆਪਾਂ ਤਾਂ ਨਵਾਂ ਸ਼ੌਂਕ ਕੀਤਾ ਆ ਵੀ ਬਾਈ ਆਪਾਂ ਨੂੰ ਆਂਡੇ ਚਾਹੀਦੇ ਆ ਹਨਾ ਕਬੂਤਰਾਂ ਦੇ, ਤੇ ਬਾਈ ਨੇ ਤਾਂ ਹੋਰ ਹਿਸਾਬ ਨਾਲ ਹੀ ਲਿਖਤਾ ਹੈ ਨਾ। ਚਲੋ ਕੋਈ ਗੱਲ ਨਹੀਂ ਬਾਈ, ਚਾਹੇ ਆ ਜਾਓ ਤੁਸੀਂ, ਕੋਈ ਚੱਕਰ ਨਹੀਂ, ਲੈ ਜਾਓ। ਹਜੇ ਆਪਾਂ ਜੋੜੀਆਂ ਲਾਈਆਂ, ਆਂਡੇ ਹਜੇ ਦਿੱਤੇ ਹੀ ਆ ਹਨਾ, ਮੈਨੂੰ ਜੋੜੀਆਂ ਹੋਰ ਲਾ ਲੈਣ ਦਿਓ, ਤੁਸੀਂ ਮੈਨੂੰ ਫੋਨ ਕਰ ਲਿਓ, ਠੀਕ ਆ। ਇੰਸਟਾਗ੍ਰਾਮ 'ਤੇ ਕਰ ਲਿਓ, ਮੈਸੇਜ ਕਰ ਲਿਓ ਇੰਸਟਾਗ੍ਰਾਮ 'ਤੇ, ਉੱਥੇ ਮੈਂ ਆਪਣਾ ਨੰਬਰ ਦੇ ਦੂੰਗਾ ਤੁਹਾਨੂੰ ਹਨਾ। ਤੇ ਕਿਉਂਕਿ ਇੱਦਾਂ ਨੰਬਰ ਨਹੀਂ ਪਾਇਆ ਜਾਂਦਾ, ਤੁਹਾਨੂੰ ਵੀ ਪਤਾ ਬਾਈ, ਫਿਰ ਥੋੜ੍ਹਾ ਜਿਹਾ ਵੀਡੀਓ ਬਣਾਉਣ 'ਚ ਵੀ ਔਖਾ ਹੁੰਦਾ। ਜਾਂ ਹੁਣ ਫੋਨ ਹੋਰ ਲਵਾਂਗੇ ਆਪਾਂ ਤੇ ਦੇਖਦਾ ਮੈਂ ਥੋੜ੍ਹੇ ਕੁ ਦਿਨਾਂ ਤੱਕ ਇੱਕ ਫੋਨ ਹੋਰ ਲੈਂਦੇ ਹਾਂ, ਉਹਦੇ 'ਚ ਫਿਰ ਆਪਾਂ ਨੰਬਰ WhatsApp ਵਾਲਾ ਚਲਾ ਦਾਂਗੇ, ਉੱਥੇ ਫਿਰ ਸਿੱਧਾ ਹੀ ਉੱਤੇ ਨੰਬਰ ਦੇ ਦੂੰਗਾ ਮੈਂ ਦੂਜਾ, ਉਹ ਜਦੋਂ ਮਰਜ਼ੀ ਤੁਸੀਂ ਐਨੀ ਟਾਈਮ ਮੈਸੇਜ ਕਰ ਸਕਦੇ ਹੋ ਉਹ ਨੰਬਰ ਦੇ ਉੱਤੇ, ਠੀਕ ਆ। ਤੇ ਬਾਕੀ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਮੈਂਟ ਕਿ ਬਾਈ ਆਹ ਜਿਹੜਾ ਆਪਾਂ ਦੂਜਾ ਕੈਲਸ਼ੀਅਮ ਪਾਉਂਦੇ ਆ ਜਾਂ ਕਿੱਦਾਂ ਵੀ ਹੈ ਨਾ, ਜੇ ਜ਼ਿਆਦਾ ਬਾਈ ਜ਼ਿਆਦਾ ਨਾ ਪਾਇਓ, ਮੂੰਹ ਮਾ ਪੱਕ ਜਾਂਦੇ ਆ, ਠੀਕ ਆ, ਪ੍ਰੋਬਲਮ ਜ਼ਿਆਦਾ ਨਹੀਂ, ਹਲਕਾ ਹੀ ਪਾਉਣਾ ਆ ਤੇ ਥੋੜ੍ਹਾ ਹੀ ਪਾਉਣਾ, ਜਿੰਨਾ ਮੈਂ ਤੁਹਾਨੂੰ ਦੱਸਿਆ ਸੀ ਉਸ ਹਿਸਾਬ ਨਾਲ ਹੀ ਪਾਉਣਾ, ਉਸ ਤੋਂ ਵੀ ਘਟਾ ਕੇ ਹੀ ਪਾਇਓ, ਜ਼ਿਆਦਾ ਨਹੀਂ ਪਾਉਣਾ ਬਾਈ, ਠੀਕ ਆ। ਜ਼ਿਆਦਾ ਵੀ ਮਾੜਾ ਹੀ ਆ, ਕੋਈ ਵੀ ਚੀਜ਼ ਜ਼ਿਆਦਾ ਮਾੜੀ ਆ ਕਬੂਤਰਾਂ ਦੇ ਲਈ, ਹੈ ਨਾ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਜਿੱਦਾਂ Kabootar ਆਪਾਂ ਕੱਢਦੇ ਆ, ਠੀਕ ਆ, ਵੀ ਕਬੂਤਰਾਂ ਦੇ ਕਈ ਉੜਦੇ ਉੜਦੇ ਪਹਿਲਾਂ ਬਹੁਤ ਉੜਦੇ ਆ ਹਨਾ, ਬਾਅਦ 'ਚੋਂ ਇੱਕ ਯਕਦਮ ਹੀ ਘੱਟ ਜਾਂਦੇ Kabootar, ਵੀ ਪਰਾਂ 'ਚੋਂ ਫਰ ਫਰ ਦੀ ਆਵਾਜ਼ ਆਉਣ ਲੱਗ ਪੈਂਦੀ ਆ, ਫੁੱਲ ਕੇ ਜੀ ਬੈਠੇ ਰਹਿੰਦੇ ਹਨਾ ਬਾਈ। ਇੱਕ ਤਾਂ ਜਿੱਦਾਂ ਆਹ ਦਿਨਾਂ ਦੇ ਵਿੱਚ ਮੀਂਹ 'ਚ ਕਈ ਵੇਲੇ Kabootar ਗਿੱਲੇ ਹੋ ਜਾਂਦੇ ਹਨਾ, ਸਰਦ ਗਰਮ ਹੋ ਜਾਂਦੇ Kabootar ਬਾਈ, ਠੀਕ ਆ, ਉਹਨਾਂ ਨੂੰ ਗਰਮ ਕਰ ਲਿਆ ਕਰੋ। ਜਿਹੜਾ ਮੈਂ ਪਾਣੀ ਦੱਸਿਆ ਨਾ ਇੱਕ ਗਰਮ ਬਣਾਉਣ ਵਾਲਾ ਵੀਡੀਓ ਪਾਈ ਹੋਈ ਆ, ਉਹ ਤੁਸੀਂ ਪਾਣੀ ਬਣਾ ਲਿਓ, ਬਹੁਤ ਘੈਂਟ ਚੀਜ਼ ਆ ਹਨਾ। ਤੇ ਮਿੱਟੀ ਜਿਹੜੀ ਬਣਾਉਣੀ ਆ ਕੇਰੀ ਵਾਲੀ, ਉਹ ਆਪਾਂ ਥੋੜ੍ਹਾ ਕੁ ਲੇਟ ਬਣਾਵਾਂਗੇ, ਹਜੇ ਰੁਕ ਜਾਓ ਮਹੀਨਾ ਖੰਡ, ਹਜੇ ਗਰਮੀ ਬਹੁਤ ਆ ਹਨਾ। ਤੇ ਉਹ ਤੁਸੀਂ ਗਰਮ ਗੁਰਮ ਕਰ ਲਿਆ ਕਰੋ, ਜਿਹੜੇ ਇਕੱਠੇ ਕੁੱਠੇ ਹੋ ਕੇ ਬਹਿੰਦੇ ਉਹ ਨਹੀਂ ਬਹਿਣਗੇ, ਠੀਕ ਆ। ਇਹੀ ਰੀਜ਼ਨ ਆ ਬਾਈ, ਜਦੋਂ ਮੀਂਹ ਦੇ ਵਿੱਚ ਇੱਦਾਂ ਹੁੰਦੇ ਨਾ ਤੇ ਉਹ Kabootar ਇਕੱਠੇ ਜਿਹੇ ਹੋ ਜਾਂਦੇ, ਮਤਲਬ ਬਾਏਬਾਦੀ ਚੱਲ ਜਾਂਦੇ ਆ ਤੇ ਜ਼ੋਰ ਮੰਨਦੇ ਆ। ਉਹਨਾਂ ਦੀਆਂ ਜਿਹੜੀਆਂ ਚੀਜ਼ਾਂ ਆ ਇਹਨਾਂ ਦੇ ਵਿੱਚ ਪਾਣੀ ਪੈ ਜਾਂਦਾ ਤੇ ਦੁਖਣ ਲੱਗ ਪੈਂਦੇ ਆ ਬਾਈ, ਪਾਣੀ ਭਰ ਜਾਂਦਾ ਕਸਾਂ ਦੇ ਵਿੱਚ, ਫਿਰ Kabootar ਖੋਲ੍ਹਦਾ ਨਹੀਂ, Kabootar ਉੱਡਦਾ ਹੀ ਨਹੀਂ ਹੈਗਾ, ਫੜਫੜ ਜੀ ਕਰਦੇ ਰਹਿੰਦੇ ਹਨਾ। ਹੁਣ ਜਿਹੜਾ ਆਪਣਾ ਚੀਨਾ ਉੜ ਕੇ ਆਇਆ, ਮੈਨੂੰ ਅੱਜ ਇਹਦੀ ਆ ਸ਼ਿਕਾਇਤ ਲੱਗਦੀ ਸੀ, ਮੈਂ ਇਹਨੂੰ ਗੁੜ ਦੇ ਦਿੱਤਾ। ਆਪਣਾ ਗੁੜ ਹੀ ਬਹੁਤ ਗਰਮ ਆ, ਗੁੜ ਦੇ ਦਿਓ, ਗੁੜ ਨਾਲ ਹੀ ਗੱਲਬਾਤ ਬਣ ਜਾਂਦੀ ਹਨਾ। ਤੇ ਬਾਕੀ ਇੱਕ ਬਾਈ ਕਹਿੰਦਾ ਸੀਗਾ ਬਾਈ ਉਹ ਆ ਗਈ ਆਪਣੀ ਡੰਡਿਆਲੀ, ਨਹੀਂ ਬਾਈ ਉਹ ਨਹੀਂ ਆਈ ਵੀ, ਉਹ ਹਜੇ ਵੀ ਉਹ ਟਾਵਰ 'ਤੇ ਬੈਠੀ ਸਾਹਮਣੇ, ਠੀਕ ਆ। ਹੁਣ ਤਾਂ ਮੈਨੂੰ ਟਾਵਰ ਤੇ ਦੀਂਹਦੀ ਵੀ ਨਹੀਂ ਹੈਗੀ। ਤੇ ਦੇਖੋ ਹੁਣ ਅੱਜ ਆਉਂਦੀ ਆ ਜਾਂ ਨਹੀਂ ਆਉਂਦੀ। ਅੱਜ ਸਵੇਰੇ ਹੈਗੀ ਸੀ ਜਦੋਂ ਮੀਂਹ ਪੈਂਦਾ ਸੀ ਨਾ, ਉਦੋਂ ਉੱਥੇ ਹੈਗੀ ਸੀਗੀ, ਤੇ ਉਹ ਹੈਗੀ ਹੁਣ ਵੀ ਹੈਗੀ ਬਾਬੇ, ਉਹ ਬੈਠੀ ਸਾਹਮਣੇ, ਠੀਕ ਆ। ਤੇ ਕੋਈ ਚੱਕਰ ਨਹੀਂ, ਆਜੂਗੀ ਬਾਈ, ਤੁਹਾਨੂੰ ਸ਼ੌਂਕ ਕਰਾਊਂਗਾ ਹਨਾ ਜਦੋਂ ਵੀ ਆਈ। ਉਹ ਆਪਣਾ ਜੋੜਾ ਮੇਨ ਮੈਂ ਵਧੀਆ ਘੈਂਟ ਜੋੜਾ ਬਣਾਉਣਾ ਸੀ ਆਪਣੇ ਮਨਪਸੰਦੀ ਦਾ, ਉਹ ਕਬੂਤਰੀ ਪਤੰਦਰ ਦੀ ਮੇਰੇ ਲੱਤਾਂ ਥੱਲੋਂ ਦੀ ਨਿਕਲ ਗਈ ਉਧਰ ਖੁੱਡੇ ਦੇ ਵਿੱਚੋਂ ਹਨਾ, ਰੰਗ ਕਰਦੇ ਸੀ ਜਿੱਦਣ, ਤੇ ਜੋੜਾ ਹੀ ਛੱਡਿਆ ਸੀਗਾ, ਉਹ ਹੁਣ ਜਾ ਕੇ ਉੱਥੇ ਬਹਿ ਗਈ ਉੱਪਰ। ਤੇ ਕੋਈ ਨਹੀਂ, ਆਜੂਗੀ ਬਾਈ, ਅੱਗੇ ਵੀ 7-8 ਦਿਨਾਂ ਬਾਅਦ ਹੀ ਆਈ ਸੀ ਹਨਾ, ਅੱਗੇ ਵੀ ਜਲਦੀ ਨਹੀਂ ਆਈ ਸੀ, ਤੇ ਆਜੂਗੀ ਕੋਈ ਨਹੀਂ। ਉਹ ਜ਼ੋਰ ਬਾਬੇ ਉਹ ਜਿੱਦਾਂ ਨਾ ਪੈਰਾਂ ਦੇ ਬਾਹਲੇ ਸੁੱਚੇ ਆ ਕਬੂਤਰ ਉਹ, ਤੇ ਉਹ ਹੁਣ ਲਾ ਗਈ ਆ। ਇੱਕ ਵਾਰੀ ਜੋਂ ਲਾਇਆ ਉਹਨੇ ਪੈਰ ਜਿੱਦਣ ਉੱਡੀ ਆ, ਉਹ ਵੀ ਮੇਰੀ ਗਲਤੀ ਨਾਲ ਲਾਇਆ ਸੀ। ਪੈਂਦੀ ਸੱਟੇ ਜਿੱਦਣ ਵੀ ਉਡਾਈ ਆਪਾਂ ਆਂਦੀ, ਉਹ ਸਿੱਧੀ ਢਾਂਗੀ ਤੇ ਚੜ੍ਹੀ ਆ ਦੁਬਾਰਾ 10 ਪਰ ਸਾਫ਼ ਹੋਣ ਤੋਂ ਬਾਅਦ। ਉਹ ਬਾਅਦ ਢਾਂਗੀ ਤੇ ਬਹਿ ਗਈ। ਮੈਂ ਕਿਹਾ ਚੱਲ ਇੱਕ ਵਾਰੀ ਫੇਰ ਉਡਾ ਦਿੰਦਾ ਵੀ ਥੋੜ੍ਹੇ ਹੀ ਉੜ ਕੇ ਆਏ ਆ ਨਾ। ਉਹ ਮੈਂ ਡੰਡਾ ਜਿਹਾ ਮਾਰਿਆ ਇੱਦਾਂ, ਉਹ ਐਸੀ ਡਰੀ, ਇੰਨੇ ਕੌੜੇ ਆ ਨਾ ਕਬੂਤਰ ਉਹ, ਉਹ ਜਾ ਕੇ ਟਾਵਰ ਤੇ ਬਹਿ ਗਈ। ਬਸ ਉਦਣ ਦੀ ਬਾਈ ਉਹ ਆਦਤ ਹੀ ਵਿਗੜ ਗਈ, ਹੁਣ ਉਹ ਟਾਵਰ ਤੋਂ ਆਉਂਦੀ ਹੀ ਨਹੀਂ। ਹੁਣ ਵੀ ਉਹਨੇ ਜਦੋਂ ਖਤਮ ਹੋ ਗਈ ਨਾ, ਦਾਣੇ ਦੀ ਭੁੱਖ ਲੱਗੀ ਉਹਨੂੰ, ਪਾਣੀ ਮੀਂਹ ਮੂੰਹ ਪਈ ਜਾਂਦੇ ਆ, ਪਾਣੀ ਦੀ ਤਾਂ ਉਹਨੂੰ ਤੇ ਇੰਨੀ ਜਲਦੀ ਲੱਗਣੀ ਨਹੀਂ, ਉੱਥੋਂ ਪੀ ਪੂਈ ਜਾਂਦੀ ਹੋਣੀ ਪਾਣੀ ਹਨਾ। ਹੁਣ ਉਹਨੇ ਆਉਣਾ ਬਾਈ ਐ ਖਤਮ ਹੋ ਕੇ ਆ, ਉਦੋਂ ਪਹਿਲਾਂ ਨਹੀਂ ਆਉਣਾ, ਐਨ ਸੁੱਕ ਕੇ ਆਉਣਾ ਥੱਲਿਓਂ। ਬਾਕੀ ਕੋਈ ਨਹੀਂ, ਆਪਾਂ ਸੈੱਟ ਕਰ ਲਾਂਗੇ ਹਨਾ। ਤੇ ਬਾਕੀ ਠੀਕ ਆ ਬਾਬਿਓ, ਦਾਣਾ ਦੂਣਾ ਪਾਈਏ ਤੇ ਬਾਕੀ ਦੀ ਵੀਡੀਓ ਬਾਅਦ ਚ ਬਣਾਉਂਦੇ ਆ, ਪਹਿਲਾਂ ਦਾਣਾ ਪਾ ਲਈਏ ਹਨਾ, ਟਾਈਮ ਬਹੁਤ ਹੋ ਗਿਆ। ਲਓ ਜੀ ਬਾਬਿਓ, ਕਣਕ ਸੁੱਕ ਗਈ ਚੰਗੀ ਤਰ੍ਹਾਂ, ਛਿੱਟੀ ਛੁੱਟੀ ਸਾਰੀ ਝੜ ਗਈ ਥੱਲੇ ਹਨਾ, ਕੱਲਾ ਹੁਣ ਕਣਕ ਕਣਕ ਹੀ ਆ ਇਹਦੇ ਵਿੱਚ ਬਸ, ਐਨ ਚੰਗੀ ਤਰ੍ਹਾਂ ਸੁੱਕ ਗਈ ਆ ਤੇ ਠੰਡੀ ਆ ਹਜੇ, ਕਣਕ ਗਰਮ ਨਹੀਂ ਹੋਈ। ਉਹ ਤੋਂ ਪਹਿਲਾਂ ਪਹਿਲਾਂ ਚੱਕ ਲਈਏ, 10 ਕੁ ਮਿੰਟ ਨੂੰ ਅੰਦਰ ਆ ਛਾਵੇਂ ਪਾਉਂਦੇ ਆ, ਇੱਦਾਂ ਆਹ ਜਾਲ ਜਿਹਾ ਅੰਦਰ ਰੱਖ ਦੇਣਾ ਜਾ ਕੇ ਹਨਾ, ਤਾਂ ਠੰਡੀ ਹੋ ਜੂਗੀ। ਉਸ ਤੋਂ ਬਾਅਦ ਆਪਾਂ ਕਬੂਤਰਾਂ ਨੂੰ ਪਾਵਾਂਗੇ ਬਾਬਿਓ। ਵੀ ਜਿਹੜੇ ਨੀਲਾ ਕਬੂਤਰ ਦਿਖਾ ਦਿਓ ਬਾਈ, ਦਿਖਾਤਾ ਹਨਾ, ਜੇ ਅਗਲੀ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਫੜ ਕੇ ਵੀ ਦਿਖਾ ਦਾਂਗੇ। ਹੁਣ ਆਂਡਿਆਂ ਤੇ ਬੈਠਾ, ਮੈਂ ਚੱਕਿਆ ਨਹੀਂ ਹਨਾ, ਹੋਰ ਨਾ ਆਂਡੇ ਉਂਡੇ ਪਤੰਦਰ ਛੱਡ ਜਾਵੇ, ਆਂਡੇ ਉਂਡੇ ਛੱਡ ਗਿਆ ਹੋਰ ਕੰਮ ਖਰਾਬ ਹੋਊਗਾ ਹਨਾ। ਤੇ ਬਾਬੇ ਉਹ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੇ ਮਤਲਬ ਆਪਣੇ ਜਿੰਨੇ ਵੀ ਆਹ ਤੁਸੀਂ ਜੋੜੇ ਲਾਉਂਦੇ ਆ ਕਿੱਦਾਂ ਵੀ ਕੀ ਦੇਖ ਕੇ। ਬਾਈ ਮੈਂ ਵਾਰ-ਵਾਰ ਇਹੀ ਚੀਜ਼ ਦੱਸਦਾ ਹੁੰਦਾ, ਮੈਂ ਕੁਛ ਇੱਦਾਂ ਕੋਈ ਖਾਸ ਨਹੀਂ ਮੈਂ ਦੇਖ ਕੇ ਦੱਸਦਾ। ਹੁਣ ਮੈਨੂੰ ਪਤਾ ਮੇਰੀ ਨਸਲ ਇਹ ਹੈਗੀ ਆ ਹਨਾ, ਕਿਹੜੀ ਕਿੰਨਾ ਸੈੱਟ ਬਹਿਣੀ ਆ ਪਤਾ ਹੀ ਹੁੰਦਾ, ਇੱਦਾਂ ਚੱਕ ਕੇ ਉਹ ਜੋੜਾ ਇੱਦਾਂ ਲਾ ਦਈਦਾ ਤੇ ਉਹ 100% ਰਿਜ਼ਲਟ ਵਧੀਆ ਹੁੰਦਾ। ਐਤਕੀ ਆਪਾਂ ਬਾਬਿਓ 6 ਜੋੜੇ ਲਾਏ ਸੀ, ਛੇਆਂ ਦਾ ਰਿਜ਼ਲਟ ਘੈਂਟ ਆਇਆ, ਨਵੇਂ ਪੱਠੀ ਪੱਠੀਆਂ ਦੇ ਲਾਏ ਸੀ, 6 ਹੀ ਬਾਜ਼ੀਆਂ, ਛੇਆਂ ਦੇ 6 ਮਤਲਬ ਬੱਚੇ ਵਧੀਆ ਉੱਡੇ ਆ। ਤੇ ਕਈ ਵਿੱਚੋਂ 2-4 ਦੇ ਛੱਡ ਵੀ ਨਹੀਂ ਹੋਏ, 2-4 ਦੇ ਛੱਡੇ ਸੀ ਉਹ ਜਿੱਤ ਗਏ ਨਾ। ਇਹਦਾ ਬੜਲੇ ਵਾਲੀ ਦਾ ਸੀ ਆਪਣਾ, ਉਹ ਵੀ ਤੁਹਾਡੇ ਸਾਹਮਣੇ ਕਿੰਨੀ ਸਿਰਾ ਕਰਾਇਆ ਪੂਰਾ ਹਨਾ, ਐਨ ਐਂਡ ਕਰਾਇਆ ਗਰਮੀ ਦੇ ਵਿੱਚ 47 48 47 46 47 48 ਇੱਥੇ ਕੁ ਟੈਂਪਰੇਚਰ ਹੋਣਾ, ਖੜ੍ਹ ਵੀ ਨਹੀਂ ਸੀ ਹੁੰਦਾ, ਉਦਣ ਵੀ ਸਿਰਾ ਕਰਾ ਗਈ ਕਬੂਤਰੀ ਹਨਾ।
ਉਹਨੇ ਲੋਚ।
ਤੇ ਬਾਕੀ ਬਾਬਿਓ ਆਹ ਹੀ ਗੱਲਾਂ ਬਾਤਾਂ ਸੀ, ਠੀਕ ਆ। ਹੁਣ ਦਾਣਾ ਦੂਣਾ ਪਾ ਲਈਏ। ਤੇ ਇੱਕ ਮੈਂ ਤੁਹਾਡੇ ਸਾਰਿਆਂ ਲਈ ਇੱਕ ਮਤਲਬ ਜਿਹੜੇ ਆਹ ਦਿਨ ਹੁਣ ਮੀਂਹ ਪੈਂਦੇ ਆ ਨਾ ਬਾਈ, ਇਹਨਾਂ ਦੇ ਵਿੱਚ ਕਬੂਤਰਾਂ ਦਾ ਧਿਆਨ ਰੱਖਿਆ ਕਰੋ, ਪਾਣੀ ਪੂਣੀ ਖੁੱਡੇ 'ਚ ਪੈ ਜਾਂਦਾ ਉਹ ਸਾਫ਼ ਸੂਫ ਕਰ ਲਿਆ ਕਰੋ, ਬਿੱਠਾਂ ਨਾ ਖੁੱਡੇ 'ਚ ਰਹਿਣ ਦਿਆ ਕਰੋ, ਉਹਨਾਂ ਪ੍ਰੋਬਲਮ ਬਹੁਤ ਹੁੰਦੀ ਹੈ। ਇੱਥੇ ਘੁੰਮਣ ਦੀ ਬਿਮਾਰੀ ਵੀ ਆਊਗੀ, ਜਿੱਦਾਂ ਹੁਣ ਆਪਣੇ ਵੀ ਆਈ, ਆਪਣੇ ਘੁੰਮੇ ਵੀ ਆ ਤੇ ਟੇਢੇ ਜਿਹੇ ਉਹ ਵੀ ਹੋਏ, ਧੌਣ ਜਿਹੀ ਹਿਲਾਉਣ ਵਾਲੇ ਆਈ ਸੀ ਹਨਾ ਪ੍ਰੋਬਲਮ ਆਈ ਕਿੱਦਾਂ, ਆਪਣੀ ਗਲਤੀ ਨਾਲ ਆਈ ਬਾਈ, ਜਿੱਦਾਂ ਪਾਣੀ ਪੂਣੀ ਪੈਂਦਾ ਰਹਿੰਦਾ ਖੁੱਡੇ ਦੇ ਵਿੱਚ, ਠੀਕ ਆ। ਬਾਹਲੀ ਇੱਧਰਲੇ ਜਿਹੜਾ ਇੱਧਰ ਹੀ ਆਏ ਨਾ, ਜੰਗਲੀਆਂ ਦਾ ਕਰਕੇ ਆਈ ਜ਼ਿਆਦਾ, ਜਿਹੜੀ ਆਪਣੇ ਪ੍ਰੋਬਲਮ ਆਈ ਆ ਨਾ ਆਪਣੇ ਆਈ ਜੰਗਲੀ ਕਬੂਤਰਾਂ ਕਰਕੇ। ਜੰਗਲੀ ਕਬੂਤਰ ਮੈਂ ਦਾਣਾ ਇੱਕ ਦਿਨ ਆਪਾਂ ਤੁਹਾਨੂੰ ਪਤਾ ਉੱਥੇ ਕਣਕ ਖਰਾਬ ਹੋ ਗਈ ਸੀ, ਆਪਾਂ ਉੱਥੇ ਖੁੱਡੇ ਦੇ ਕੋਲ ਪਾਈ ਸੀ ਹਨਾ ਕਣਕ, ਉਹ ਮੈਂ ਤਾਂ ਫਾਇਦਾ ਸੋਚਿਆ ਵੀ ਚਲੋ ਖਾਂਦੇ ਆ, ਚਲੋ ਕੋਈ ਗੱਲ ਨਹੀਂ, ਪਰ ਉਹ ਜੰਗਲੀਆਂ 'ਚ ਆਈ ਸੀ ਪ੍ਰੋਬਲਮ ਤੇ ਉੱਥੋਂ ਹੀ ਉਸੇ ਹੀ ਖੁੱਡੇ 'ਚ ਆਈ, ਉਹਨਾਂ ਕਬੂਤਰੀਆਂ ਨੂੰ ਵਾਇਰਸ ਆਇਆ, ਠੀਕ ਆ। ਹੋਰ ਬਾਬਾ ਚਲੋ ਬਾਕੀ ਕਬੂਤਰਾਂ ਨੂੰ ਬਚਾ ਕੇ ਹੀ ਰੱਖੇ ਇਸ ਚੀਜ਼ ਤੋਂ, ਹਨਾ। ਤੇ ਆਇਓ ਬਾਬਿਓ, ਦਾਣਾ ਦੂਣਾ ਮੈਂ ਚੱਕ ਲਿਆ, ਹੁਣ ਠੰਡਾ ਹੋ ਜਾਊਗਾ ਤੇ ਦਾਣਾ ਹੁਣ ਪਾ ਦਿੰਨੇ ਆ ਤੇ ਮਿਕਸ ਕਰਕੇ ਬਾਕੀ ਦੀ ਕਰਦੇ ਆ ਆਪਾਂ ਵੀਡੀਓ। ਤੁਹਾਨੂੰ Kabootar ਕਬਾਤਰੀ ਦਿਖਾਉਂਦੇ ਆ, ਦਾਣਾ ਦੂਣਾ ਪਾ ਲਈਏ ਤੇ ਵੀਡੀਓ ਪੂਰੀ ਕਰਦੇ ਆ, ਹਨਾ। ਤੇ ਲੋ ਬਾਬਿਓ, ਜਿਹੜਾ ਆਪਣਾ ਡੱਬਾ ਹਨਾ, ਤੇ ਇਹਦਾ ਆਪਾਂ ਜੋੜਾ ਲਾਉਣਾ ਉਹਦੇ ਵਿੱਚ ਡੰਡੇ ਵਾਲੀ ਦਾ, ਜਿਹੜਾ ਆਪਣੇ ਕੋਲ ਇੱਕ ਹੋਰ ਪਾਈ ਨਾ ਪੱਠੀ ਇੱਕ, ਉਹ ਆਪਾਂ ਡੰਡੇ ਉਹਨਾਂ ਲਾਉਣੀ ਆ ਡੱਬੇ ਨਾਲ, ਡੰਡੇ ਵਾਲੀ ਦੀ ਭੈਣ ਆ ਜਿਹੜੀ ਹਨਾ ਉਹਦੀ, ਤੇ ਉਹ ਆਪਣੇ ਕੋਲ ਇੱਕ ਪਈ ਆ ਤੇ ਉਹ ਲਾਵਾਂਗੇ ਬਈ। ਤੇ ਜਿਹੜਾ ਡੰਡਿਆਂ ਵਾਲਾ ਸੀ ਉਹਦੇ ਭਰਾ ਦਾ ਪੋਤਾ ਮੋਟੂ ਆ। ਇਹ ਆਪਾਂ ਜਿਹੜਾ ਬਲੱਡ ਆ ਇਹ ਲਾਉਣਾ ਉਹਨਾਂ ਦੇ ਬਲੱਡ ਨਾਲ, ਉਹਦੀ ਕੋਈ ਪੱਠੀ ਨਿਕਲੂਗੀ ਨਾ, ਐਤਕੀ ਤਾਂ ਹੈ ਨਹੀਂ ਉਹਦੀ ਪੱਠੀ ਕੋਈ ਨਹੀਂ ਨਿਕਲੀ ਆਪਣੇ ਕੋਲ ਨਾ, ਇੱਕ ਨਿਕਲੀ ਸੀ ਉਹ ਛੱਡ ਲਈ ਸੀ ਬਾਜੀਆਂ ਆਪਾਂ। ਤੇ ਹੁਣ ਜਿਹੜੀ ਕੋਈ ਨਿਕਲੂਗੀ ਉਹ ਆਪਾਂ ਫਿਰ ਉਹਦੀ ਭੈਣ ਨਾਲ ਇਹ ਮੋਟੂ ਲਾਵਾਂਗੇ। ਜੇ ਅੱਬਲ ਤੇ ਮੈਂ ਕਿਸੇ ਨੂੰ ਦੇਣਾ ਬਾਈ ਨੂੰ ਇਹ, ਜੇ ਉਹ ਬਾਈ ਨਾ ਲੈ ਕੇ ਆਉਂਦਾ, ਇਹਦਾ ਮੇਰੇ ਤੋਂ ਭਰਾ ਵੀ ਪਿਆ ਹਨਾ, ਮੋਟੂ ਦਾ ਭਰਾ ਪਿਆ ਆਪਣੇ ਕੋਲ, ਉਹ ਲਾ ਦਾਂਗੇ ਨਾ ਹੋਇਆ ਤਾਂ। ਤੇ ਆਹ Kabootar ਵਿੱਚੋਂ, ਇਹਨਾਂ ਦੇ ਵਿੱਚੋਂ ਵੀ Kabootar ਆਪਾਂ ਕੱਢ ਦੇਣੇ ਆ, ਹੁਣ ਥੋੜੇ ਰੱਖਾਂਗੇ Kabootar ਜਿਹੜੇ। ਆਹ ਵੀ Kabootar ਜੋੜੇ ਲਾ ਦੇਣਾ ਐਤਕੀ, ਠੀਕ ਆ। ਇਹ ਜਿਹੜਾ ਮੈਂ ਲਾਲ ਸਿਰ ਵਾਲਾ ਵੱਡਾ Kabootar ਉੱਪਰ ਦਿਖਾਇਆ ਨਾ, ਇਹ ਉਹਦਾ ਪੱਠਾ ਆ, ਆਹ ਵਾਲਾ Kabootar ਇਹ ਆਪਾਂ ਰੋਕਣਾ ਆ। ਜਾਂ ਚੀਨਾ ਰੋਕ ਲਾਂਗੇ, ਉਹ ਵਾਲਾ ਥੱਲੇ ਬੈਠਾ ਜਿਹੜਾ ਚੀਨਾ ਉਹ ਪਿੱਛੇ ਹੈ ਨਾ, ਜਿਹੜਾ ਆਪਾਂ ਕਰੀਮਪੁਰ ਛੱਡਿਆ ਸੀ, ਜਾਂ ਉਹ ਰੋਕ ਲੈਣਾ ਜਾਂ ਇਹ ਰੋਕ ਲੈਣਾ, ਇਹਨਾਂ ਚੋਂ ਇੱਕ ਰੋਕ, ਆਹ ਹੀ ਰੋਕਾਂਗੇ, ਉਹ ਤਾਂ ਆਪਾਂ ਛੱਡਿਆ ਉਹ ਫੇਰ ਛੱਡ ਲਾਂਗੇ ਨਾ, ਨਾ ਹੋਇਆ ਤਾਂ। ਤੇ Kabootar ਵੀ ਠੀਕ ਆ, ਦਾਣਾ ਦੂਣਾ ਪਾਉਣ ਵਾਲਾ ਹੋਇਆ ਇਹਨਾਂ ਨੂੰ, ਹੁਣ ਦਾਣਾ ਪਾਉਣਾ। ਮੈਂ ਕਿਹਾ ਚਲੋ ਵੀਡੀਓ ਪੂਰੀ ਕਰ ਲਈਏ ਨਾ। ਆਹ ਵੀ Kabootar ਜੋੜੇ ਜੋੜੇ ਲਾਉਣ ਵਾਲੇ ਆ ਸਾਰੇ Kabootar. ਤੇ ਹੁਣ ਮੈਂ ਇੱਕ ਦੋ ਦਿਨ ਤੱਕ ਫੋਨ ਕਰੂੰਗਾ ਬਾਈ, ਜੇ ਕਬੂਤਰਾਂ 'ਚ ਹੋਰ ਕੋਈ ਪ੍ਰੋਬਲਮ ਨਾ ਆਈ, ਸਹੀ ਬਚੇ ਰਹੇ, ਹੁਣ ਕਿੰਨੇ ਦਿਨ ਹੋ ਗਏ ਤਾਂ ਸੈੱਟ ਹੀ ਆ ਨਾ। ਫਿਰ ਬਾਈ ਇੱਕ ਆ ਵੀ Kabootar ਆਪਾਂ ਦੇ ਦੇਣਾ, ਆ ਵੀ Kabootar ਬਾਈਆਂ ਨੂੰ ਗਿਫਟ ਕਰਨਾ, ਠੀਕ ਆ। ਅੱਜ ਤੁਹਾਨੂੰ ਦਿਖਾਉਂਦੇ ਜਿਹੜੇ Kabootar ਆਪਾਂ ਗਿਫਟ ਕਰਨੇ ਆ। ਆ ਵੀ Kabootar ਗਿਫਟ ਕਰਨਾ ਆ, ਪਰਜੇ ਕੰਮ ਦੇ ਲਾਲ ਵਾਲਾ, ਇਹ ਵੀ ਇੱਕ Kabootar ਆ ਜਿਹੜਾ ਗਿਆ ਥੱਲੇ, ਇਹ ਵੀ ਗਿਫਟ ਕਰ ਦੇਣਾ, ਉਹ ਵੀ Kabootar ਗਿਫਟ ਕਰਨਾ, ਠੀਕ ਆ। ਤੇ ਇੱਕ ਉਹ ਲਾਲ ਚੀਨਾ Kabootar ਵੀ ਗਿਫਟ ਕਰਨਾ ਆ, ਕਾਲੀ ਅੱਖ ਦਾ Kabootar ਬੈਠਾ ਇਹ ਵੀ ਗਿਫਟ ਕਰ ਦੇਣਾ, ਠੀਕ ਆ। ਉੱਤੋਂ ਵੀ ਬੱਚਿਆਂ ਦੇ ਵਿੱਚੋਂ ਵੀ ਜਿਹੜੇ ਆਪਣੇ ਉੱਪਰ ਮਾਦੀਆਂ 'ਚ ਆ, ਉਹਨਾਂ 'ਚੋਂ ਵੀ ਕਿੰਨੇ Kabootar ਗਿਫਟ ਕਰਨੇ ਆ। ਮੈਂ ਹੁਣ ਫੋਨ ਕਰੂੰਗਾ, ਸੌਰੀ ਬਾਈ ਫੋਨ ਕਹੀ ਜਾਂਦਾ, ਫੋਨ ਕਰੂੰਗਾ, ਮੈਸੇਜ ਕਰੂੰਗਾ, ਤੇ ਤੁਸੀਂ ਆਪਣੇ ਆਪਣੇ Kabootar ਆ ਕੇ ਬਾਈ ਲੈ ਜਾਇਓ ਹਨਾ। ਜਿਹਨਾਂ ਜਿਹਨਾਂ ਨਾਲ ਆਪਾਂ ਵਾਅਦਾ ਕੀਤਾ ਸੀਗਾ ਜੋੜਿਆਂ ਦਾ, ਉਹਨਾਂ ਨੂੰ ਜੋੜੇ ਦੇ ਦਾਂਗੇ ਆਪਾਂ। ਆਹ ਤਾਂ ਬਿੱਠਾ ਬੁੱਠਾ ਨਾ ਪਤਾ ਨਹੀਂ ਕਿੱਥੋਂ ਲਿਬੜ ਗਿਆ ਪਤੰਦਰ, ਇੱਥੇ ਬੈਠਾ ਹੋਣਾ ਜਦੋਂ ਮੀਂਹ ਪੈਂਦਾ ਸੀ ਨਾ, ਇੱਥੇ ਗਿੱਲੀਆਂ ਹੋ ਜਾਂਦੀਆਂ ਉੱਪਰ ਉੱਪਰ, ਉੱਥੇ ਲਿਬੜ ਗਿਆ ਹੋਣਾ ਇਹ। ਠੀਕ ਆ ਬਾਬਿਓ, ਮਿਲਦੇ ਆ ਫੇਰ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਤੇ ਤੁਹਾਡੇ ਸਾਰੇ ਵੀਰਾਂ ਦੇ ਮੈਂ ਕਮੈਂਟ ਪੜ੍ਹਦਾ ਹੁੰਨਾ, ਬਹੁਤ ਸੋਹਣੇ ਸੋਹਣੇ ਤੁਸੀਂ ਕਮੈਂਟ ਕਰਦੇ ਆ। ਤਾਂ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ।